ਉਹ ਤੇਰੇ ਅੱਗੇ ਹੱਥ ਜੋੜੇ, ਜਾ ਤਿੱਤਰ ਹੋ ਜਾ, ਕਿੱਧਰ ਬੁਲਟ ਲਿਆ ਕੇ ਵਿੱਚ ਲਾਤਾ ਈ। ਚੰਗੀ ਭਲੀ ਗੱਲ ਕਰ ਰਿਹਾ ਮੈਂ ਆਪਦੀ ਸਹੇਲੀ ਨਾਲ।
ਉਹ ਹੈਲੋ, ਦੇਖੀ ਕਿਤੇ।
ਉਹ ਮੈਂ ਦੇਖ ਕੇ ਹੀ ਚੱਲਦਾ ਛੋਟੇ ਵੀਰ, ਐਵੇਂ ਥੋੜਾ ਬਾਂਹ ਤੇ ਨਾਂ ਲਿਖਾਈ ਫਿਰਦਾ ਜੱਟ।
ਅੱਛਾ ਚੱਲ ਕੋਈ ਨਾ, ਕਰ ਗੱਲ ਇਹਦੇ ਨਾਲ ਜਾ।
ਕੋਈ ਨਹੀਂ, ਕਰ ਲੂੰਗਾ, ਇਹ ਕਿਹੜਾ ਭੱਜੀ ਚੱਲੀ ਹੈ ਕਿਤੇ। ਉਹ ਜਾ ਚੱਲ ਜਾ, ਤੁਰਦਾ ਬਣ, ਤੈਨੂੰ ਮੈਂ ਦੱਸਾਂ, ਨਿਕਲ ਜਾ, ਕਿੱਕ ਮਾਰ ਤੁਰਦਾ ਹੋ।
ਤੂੰ ਜਾਣਦੀ ਇਹਨੂੰ?
ਉਹ ਮੇਰੀ ਗੱਲ ਸੁਣ ਓਏ, ਤੂੰ ਕੌਣ ਪੁੱਛਣ ਵਾਲਾ? ਜਾਂਦੀ ਕਿ ਨਹੀਂ ਜਾਂਦੀ? ਪਤਾ ਕਿੰਨਾ ਪੁਰਾਣਾ ਪਿਆਰ ਆ। ਉਹ ਜਾ ਯਾਰ ਚੱਲ ਜਾ, ਐਵੇਂ ਸਿਰ ਨਾ ਖਾ ਮੇਰਾ।
ਕੋਈ ਨਾ ਪੁੱਤ, ਦੱਸਦਾ ਮੈਂ ਤੈਨੂੰ। ਤੂੰ ਦੱਸ, ਜਾਣਦੀ ਐ?
ਕੌਣ ਇਹ ਯੋਂਗਾ ਜਾ? ਨਾ ਵੀਰੇ, ਮੈਂ ਤਾਂ ਕਦੇ ਦੇਖਿਆ ਵੀ ਨਹੀਂ।
ਹੂੰ।
ਵੀਰੇ, ਵੀਰੇ, ਗਲਤੀ ਹੋ ਗਈ ਯਾਰ।
ਖੜ ਤੇਰੀ ਭੈਣ ਦੀ, ਤੂੰ ਸਾਲਿਆ ਲੋਕਾਂ ਦੀਆਂ ਧੀਆਂ ਭੈਣਾਂ ਛੇੜਦਾ ਹੈ।
ਉਹ ਭਰਾਵਾ, ਗਲਤੀ ਮੰਨ ਤੇ ਲਈ, ਹੁਣ ਕੀ ਮਿਰਜ਼ੇ ਵਾਂਗੂ ਵੱਢ ਕੇ ਜਾਣਾ ਆ?
ਹਾਂ। ਚੱਲ
ਸਾਲਿਆ ਤੇਰੀ ਰਿਪੋਰਟ ਦੇਣਾ ਥਾਣੇ ਜਾ ਕੇ।
ਓ ਜਾ ਓਏ, ਔ ਰਿਹਾ ਥਾਣਾ ਤੇ ਨਾਂ ਹੈ ਮੇਰਾ ਕਰਨਸ਼ੇਰ ਸਿੰਘ, ਸਨ ਆਫ ਬਲਦੇਵ ਸਿੰਘ, ਪਿੰਡ ਕੜੂਆਂ। ਜੇ ਸਹੀ ਪਿਓ ਦਾ ਨਾ ਤੇ ਹੁਣ ਪਰਚਾ ਕਰਾ ਕੇ ਆਈ। ਹਾਂ।
ਸਾਲਿਆ ਮੈਂ ਤਾਂ ਸਹੀ ਪਿਓ ਦਾ ਹੀ ਆ, ਆਪਦੇ ਪਿਓ ਨੂੰ ਤਿਆਰ ਰੱਖ ਜ਼ਮਾਨਤ ਲਈ ਹੁਣ। ਉਹ ਸਾਲੇ ਕੁੱਟ ਕੇ ਬੜਾ ਗਏ ਆ। ਭਾਜੀ ਸੱਚੀ ਝੂਠ ਨਹੀਂ ਬੋਲਦਾ, ਕੁੜੀ ਨੂੰ ਸੱਚਾ ਪਿਆਰ ਕਰਦਾ ਸੀ ਦਿਲੋਂ ਮੈਂ। ਬੰਦਾ ਬਹਿ ਕੇ ਵੀ ਤੇ ਗੱਲ ਕਰ ਸਕਦਾ, ਬਿਨਾਂ ਗੱਲੋਂ ਮਾਰਨਾ ਵੀ ਗੈਰ ਕਾਨੂੰਨੀ ਆ।
ਓਏ ਉਹ ਤਾਂ ਹੈ, ਤੂੰ ਕੁੜੀ ਨਾਲ ਧੱਕਾ ਜਾਂ ਛੇੜਖਾਨੀ ਤਾਂ ਨਹੀਂ ਕੀਤੀ?
ਉਹ ਭਾਜੀ ਸਹੁੰ ਲੱਗੇ ਵੱਡੇ ਮਹਾਰਾਜ ਦੀ, ਮੈਂ ਤਾਂ ਕਦੇ ਉਹਨੂੰ ਹੈਲੋ ਹਾਈ ਵੀ ਨਹੀਂ ਕੀਤਾ ਅਜੇ ਤੱਕ। ਇੱਕ ਦੋ ਵਾਰੀ ਅੱਖਾਂ ਅੱਖਾਂ 'ਚ ਗੱਲਬਾਤ ਹੋਈ ਆ ਸਾਡੀ, ਉਹ ਤਾਂ ਸਾਲਾ ਮੈਨੂੰ ਭੂਸਰੇ ਸਾੜ ਵਾਂਗੂ ਪੈ ਗਿਆ।
ਚਲ ਕੋਈ ਨਾ ਛੋਟੇ, ਹੌਸਲਾ ਰੱਖ, ਪਰਵਾਹ ਨਾ ਕਰ, ਪੰਜਾਬ ਪੁਲਿਸ ਤੇਰੇ ਨਾਲ ਹੈ। ਤੂੰ ਇੱਕ ਕੰਮ ਕਰ, ਉਹ ਮੁੰਸ਼ੀ ਆ ਦਰਖਾਸਤ ਲਿਖ ਬਾਈ ਦੀ।
ਜੀ ਜਨਾਬ।
ਨਾਂ ਕੀ ਹੈ?
ਦੱਸੋ ਜੀ।
ਜੀ ਲਿਖੋ ਕਰਨ ਸ਼ੇਰ ਸਿੰਘ, ਡੈਡੀ ਦਾ ਨਾਂ ਆ ਜੀ ਉਹਦੇ ਬਲਦੇਵ ਸਿੰਘ, ਪਿੰਡ ਘੜੂਆ ਜੀ।
ਓਏ ਕੁੜੀ ਦਾ ਕੀ ਨਾਮ ਓਏ?
ਪਰਨੀਤ ਕੌਰ ਜੀ।
ਕੀ ਨਾਮ ਬੋਲਿਆ?
ਪਰਨੀਤ ਕੌਰ ਜੀ। ਗਲਤ ਲੈਤਾ ਜੀ, ਪਰ ਹੁਣ ਨਾਂ ਹੀ ਇਹੋ ਆ ਜੀ। ਉਹ ਮਾਰਤਾ ਭਾਜੀ, ਉਹ ਭਾਜੀ ਮਾਰਤਾ, ਉਹ ਭਾਜੀ ਸਹੁੰ ਲੱਗੇ ਮੈਂ ਤੇ ਅੱਖਾਂ ਨਾਲ ਵੀ ਕੋਈ ਗੱਲ ਨਹੀਂ ਕੀਤੀ। ਓਏ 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 ਮੈਂ- ਉਹ ਭਾਜੀ ਮੈਂ ਕਿਹੜਾ ਨੂੰ ਛੇੜ ਕੇ ਭੱਜਿਆ, ਭਾਵੇਂ ਪੁੱਛ ਲਓ ਕੁੜੀ ਨੂੰ।
ਤੂੰ ਸਾਲਿਆ ਸੋਚਿਆ ਕਿਵੇਂ ਭੈਣ ਮੇਰੀ ਬਾਰੇ ਓਏ? ਤੇਰੀ ਕਿਹਨੂੰ ਪੁੱਛ ਗਿਆ ਸੀ ਓਏ?
ਆਹ!
ਆ ਲੈ।
ਆਹ! ਆਏ ਆਏ ਡਾਕਟਰਾ। ਆਹ!
ਓਏ ਹੋਏ, ਬਹੁਤ ਬੁਰੀ ਤਰ੍ਹਾਂ ਫੈਂਟਿਆ ਉਹਨਾਂ ਨੇ। ਮੈਂ ਕਹਿਣਾ ਤੂੰ ਪਰਚਾ ਕਿਉਂ ਨਹੀਂ ਦਰਜ ਕਰਾਉਂਦਾ? ਤੂੰ ਪਹਿਲਾਂ ਥਾਣੇ ਜਾ।
ਉਹ ਜੀ ਥਾਣੇਦਾਰ ਨਹੀਂ ਤਾਂ ਫੈਂਟਿਆ ਆ। ਆਏ।
ਕਿਉਂ, ਤੂੰ ਦੋ ਨੰਬਰ ਦਾ ਕੰਮ ਕਰਦਾ ਹੈ?
ਨਾ ਡਾਕਟਰ ਸਾਹਿਬ, ਉਹ ਮੈਂ ਤਾਂ ਕਦੇ ਇੱਕ ਨੰਬਰ ਦਾ ਨਹੀਂ ਕੀਤਾ ਜੀ।
ਤੇ ਫਿਰ ਗੱਲ ਕੀ ਹੋਈ?
ਬਸ ਥਾਣੇਦਾਰ ਹਟ ਹੋ ਗਿਆ ਜੀ।
ਅ, ਉਹ ਪਰ ਗੱਲ ਕੀ ਹੋਈ?
ਉਹ ਉਹ ਛੱਡੋ ਜੀ, ਰਹਿਣ ਦਿਓ।
ਉਹ ਫੇਰ ਵੀ ਦੱਸ ਦੇ, ਸਾਡਾ ਵੀ ਇੱਕ ਬੰਦਾ ਥਾਣੇ 'ਚ ਕੰਮ ਕਰਦਾ ਹੈ। ਜੇ ਤੂੰ ਸਹੀ ਹੋਇਆ ਨਾ, ਆਪਾਂ ਥਾਣੇਦਾਰ ਤੇ ਕਾਰਵਾਈ ਕਰਵਾ ਦਿਆਂਗੇ।
ਅੱਛਾ ਜੀ।
ਹਾਂ।
ਉਹ ਜੇ ਤੁਸੀਂ ਇੰਨਾ ਕਹਿ ਹੀ ਰਹੇ ਹੋ ਤੇ ਤੁਹਾਡੇ ਨੂੰ ਕਾਹਦਾ ਲੁਕਾ ਜੀ।
ਹਾਂ, ਬੋਲ ਬੋਲ।
ਮੈਂ ਜਿਹੜੀ ਕੁੜੀ ਨੂੰ ਪਸੰਦ ਕਰਦਾ ਸੀ ਜੀ, ਬਸ ਅੱਜ ਉਹਦਾ ਭਰਾ ਹੀ ਕਰ ਗਿਆ ਜੀ ਹੱਥ ਹੌਲਾ, ਉਹਨੇ ਫੈਂਟਤਾ ਜੀ।
ਹਾਂ, ਅੱਛਾ,
ਬਾਅਦ ਚ ਰਿਪੋਰਟ ਲਿਖਾਉਣ ਗਿਆ ਆ ਥਾਣੇ, ਥਾਣੇਦਾਰ ਵੀ ਉਹਦਾ ਭਰਾ ਨਿਕਲਿਆ ਜੀ। ਬਸ ਫਿਰ ਉਹਨੇ ਵੀ ਹੱਥ ਹੌਲੇ ਕਰਤੇ। ਹਾਏ,
ਕੀ ਨਾਂ ਸੀ ਉਹਦਾ?
ਸ਼ਮਸ਼ੇਰ ਸਿੰਘ,
ਸ਼ਮਸ਼ੇਰ। ਤੇ ਜਿਹਨੇ ਕੁੱਟਿਆ?
ਹਾਏ, ਉਹਦਾ ਨਾਂ ਜੀ ਕਰਨ ਸ਼ੇਰ ਸਿੰਘ, ਸਾਨੋ ਬਲਦੇਵ ਸਿੰਘ।
ਬਲ ਚੱਲ ਕਾਕਾ, ਤੂੰ ਉੱਥੇ ਲੰਮਾ ਪੈ ਜਾ।
ਡਾਕਟਰ ਸਾਹਿਬ ਕੋਈ ਵਧੀਆ ਜੀ ਦਵਾਈ ਦਿਓ ਜਿਹਦੇ ਨਾਲ ਨਾ ਸਰੀਰ ਟੁੱਟਣ ਭੱਜਣੋਂ ਹਟ ਜੇ।
ਵਧੀਆ, ਮੈਂ ਤੇਰਾ ਉਮਰ ਭਰ ਦਾ ਰੋਗ ਮਿਟਾ ਦੂੰ, ਲੰਮਾ ਪੈ ਤੂੰ।
ਹਾਂਜੀ,
ਹਾਂਜੀ, ਜਿੱਦਾਂ ਮਰਜ਼ੀ ਪੈ ਜਾ ਤੂੰ।
ਉੱਥੇ ਜੀ ਪੁੱਠਾ ਕਿ ਸਿੱਧਾ?
ਸਾਲੇ ਦੇ ਡੰਗਰਾਂ ਵਾਲਾ ਟੀਕਾ ਲਾਉਂ।
ਆਏ ਛੇਤੀ ਲਾ ਦੋ ਟੀਕਾ।
ਸਾਲਿਆ, ਸਾਡੀ ਕੁੜੀ ਨੂੰ ਛੇੜਦਾ ਕੁੱਤਿਆ।
ਡਾਕਟਰ ਸਾਹਿਬ ਛੱਡ ਦੋ।
ਮੈਂ ਹੀ ਆ ਤੇਰਾ ਪਿਓ ਬਲਦੇਵ ਸਿੰਘ, ਮੈਂ ਹੀ ਆ ਤੇਰਾ ਪਿਓ ਬਲਦੇਵ ਸਿੰਘ।
ਓਏ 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 ਡਾਕਟਰ ਸਾਹਿਬ ਮਰ ਜੂ ਮੈਂ।
ਮੈਂ ਕਰਦਾ ਤੇਰਾ ਕਚੁੰਬਰ ਵੱਡੇ ਰਾਂਝੇ ਦਾ। ਸ਼ਮਸ਼ੇਰ ਸਿੰਘ ਮੇਰਾ ਪੁੱਤਰ ਹੈ, ਕਰਨ ਸ਼ੇਰ ਸਿੰਘ ਮੇਰਾ ਪੁੱਤਰ ਹੈ।
ਓਏ ਉੱਤਰ ਜਾਓ ਥੱਲੇ, ਮੈਂ ਵੀ ਤੁਹਾਡਾ ਹੀ ਪੁੱਤਰ ਡਾਕਟਰ ਸਾਹਿਬ।
ਤੂੰ ਤੈਨੂੰ ਬਣਾਉਣਾ ਮੈਂ ਪੁੱਤ, ਤੈਨੂੰ ਬਣਾਉਣਾ ਮੈਂ ਪੁੱਤ ਚਵਲਾ।
ਆ ਆ ਵੇਖ ਲੈ ਤੇਰੇ ਡੈਡੀ ਨੇ ਤੇ ਤੇਰੇ ਭਰਾਵਾਂ ਨੇ ਕੀ ਹਾਲ ਕੀਤਾ ਮੇਰਾ। ਇੱਕ ਉਹ ਆਸ਼ਕੀ ਜਿਹਨੇ ਕੁੜੀ ਪਿੱਛੇ ਮੱਝਾਂ ਚਾਰੀਆਂ, ਇੱਕ ਮੈਂ ਆਸ਼ਕ ਜਿਹਨੇ ਕੁੜੀ ਪਿੱਛੇ ਮੱਝਾਂ ਵਾਲੇ ਟੀਕੇ ਲਵਾਏ।
ਲੋਕੀ ਆਪਣੇ ਪਿਆਰ ਪਿੱਛੇ ਜਾਨ ਵਾਰ ਦਿੰਦੇ ਆ ਤੇ ਤੂੰ ਦੋ ਟੀਕੇ ਲਵਾ ਕੇ ਮੈਨੂੰ ਸੁਣਾ ਰਿਹਾ।
ਉਹ ਹੈਲੋ, ਤੈਨੂੰ ਦੱਸਾਂ ਮੈਂ ਨਾ ਕਿੰਨੀ ਮਾੜੀ ਹੋਈ ਆ। ਆ ਦੋ ਤਿੰਨ ਦਿਨ ਤੇ ਮੇਰਾ ਦਿਲ ਕਰੇ ਵੀ ਮੱਝਾਂ ਵਾਲੀ ਖੁਰਲੀ 'ਚ ਮੂੰਹ ਮਾਰੀ ਜਾਵਾਂ।
ਤੇ ਤੂੰ ਮੇਰੇ ਲਈ ਇੰਨਾ ਵੀ ਨਹੀਂ ਕਰ ਸਕਦਾ?
ਹੋਰ ਮੈਂ ਗਵਾਂਢੀ ਵਾਲੀ ਕੀਤਾ। ਹੁਣ ਤੂੰ ਇਹ ਦੱਸ ਘਰੇ ਗੱਲ ਕਦੋਂ ਕਰੇਂਗੀ ਵਿਆਹ ਦੀ?
ਤੂੰ ਕਹਿਤਾ ਲੈ ਹੋ ਗਈ ਸਮਝ।
ਕਾਕਾ ਜੀ, ਜੇ ਇੱਥੇ ਤੁਹਾਡੀ ਕੋਈ ਕੰਮਕਾਜ ਦੀ ਸੈਟਿੰਗ ਨਹੀਂ ਹੁੰਦੀ ਤਾਂ ਅਸੀਂ ਫਿਰ ਤੁਹਾਨੂੰ ਬਾਹਰ ਭੇਜ ਦਿੰਦੇ ਹਾਂ।
ਮੈਂ ਕੱਲਾ ਕੱਲਾ ਮੁੰਡਾ ਯਾਰ ਆਪਣੇ ਮਾਪਿਓ ਦਾ, ਇਹਨਾਂ ਨੂੰ ਛੱਡ ਕੇ ਕਿੱਥੇ ਚਲਿਆ ਜਾਵਾਂ?
ਸਾਡੀ ਵੀ ਧੀ ਦੀ ਜ਼ਿੰਦਗੀ ਦਾ ਸਵਾਲ ਹੈ।
ਮੇਰੇ ਵੀ ਮਾਪਿਓ ਦੇ ਬੁਢਾਪੇ ਦਾ ਸਵਾਲ ਅੱਜ।
ਚਾਚਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਓਏ ਆ ਵੀ ਜਿੱਤਿਆ, ਕਿਵੇਂ ਆਇਆ?
ਆਪਣਾ ਚੰਨ ਕਿੱਥੇ ਆ?
ਚੰਨ? ਓਏ ਚੱਦਰਾਂ ਧੋਦਾ ਮੰਜੇ ਵਾਲੀਆਂ, ਤੀਵੀਂ ਦਾ ਗੁਲਾਮ ਸਾਲਾ।
ਚਾਚਾ ਮੱਝ ਲੈ ਕੇ ਜਾਣੀ ਸੀ, ਮੱਝ ਦੇ ਦੇ ਦੋ ਕੁ ਦਿਨ।
ਮੱਝ ਲੈ ਕੇ ਜਾਣੀ ਐ? ਅੱਸੀ ਹਜ਼ਾਰ ਦੀ ਐ, ਲੈ ਕੱਢ ਪੁੱਤ ਲੈ ਜਾ।
ਲੈ ਕੱਲ ਪਰਸੋਂ ਵੀ ਤਾਂ ਲੈ ਕੇ ਹੀ ਗਿਆ ਇੱਕ ਦਿਨ।
ਕੱਲ ਪਰਸੋਂ? ਓਏ ਮੱਝ ਦਿੱਤੀ ਸੀ ਤੂੰ?
ਨਹੀਂ ਬਾਪੂ, ਐਵੇਂ ਗੱਲਾਂ ਜੀਆਂ ਚ ਲਾ ਕੇ ਲੈ ਗਿਆ ਸੀ ਮੇਰੇ ਕੋਲੋਂ।
ਤਾਇਆ ਅੱਜ ਤਾਂ ਕਿਸੇ ਨੂੰ ਮੰਗੀ ਲੱਸੀ ਨਹੀਂ ਦਿੰਦੇ, ਮਾਰੂ ਗਿੱਚੀ ਚ ਮੁੱਕੀ। ਅੱਛਾ ਗੱਲ ਸੁਣ, ਮਰ ਦਾ ਧਿਆਨ ਰੱਖੀ ਤੇ ਡੰਗਰਾਂ ਕੰਨੀ ਚੰਗਾ। ਖੇਤ ਨੂੰ ਚੱਲਿਆ ਮੈਂ।
ਠੀਕ ਹੈ ਬਾਪੂ।
ਚੰਨ ਦੇ ਦੇ ਯਾਰ ਇੱਕ ਦਿਨ ਲਈ ਮੱਝ।
ਉਹ ਜਾ ਭਰਾਵਾ, ਆ ਵੇਖ ਲਾ ਬੁੱਢਾ ਕਿੰਨਾ ਬੈੜਾ ਈ। ਇੱਕ ਜਨਾਨੀ ਉਹੋ ਜਿਹੀ ਮਿਲ ਗਈ, ਉਹ ਮੈਂ ਮੰਜੇ ਦੀਆਂ ਚਾਦਰਾਂ ਵੀ ਧੋਣੀਆਂ ਈ। ਪਤਾ ਨਹੀਂ ਕਿੱਥੋਂ ਆ ਜਾਂਦੇ ਆ ਮੂੰਹ ਚੁੱਕ ਕੇ।
ਜੀਤੇ ਪੁੱਤ, ਮੈਂ ਤੈਨੂੰ ਕਹਿੰਦੀ ਮਰ ਗਈ, ਦਸਵੰਧ ਕੱਢ ਦਿਆ ਕਰ।